ਜੀਭ ਤੇ ਰੱਖਣ ਵਾਲੀ ਗੋਲੀ ਖਾਣ ਲੱਗ ਗਿਆ, ਨਹੀਂ ਪੈਦਾ ਕਰ ਸਕਦਾ। ਜਦੋਂ ਬੱਚਾ ਨਾ ਪੈਦਾ ਹੋਇਆ, ਆਪਾਂ ਸੈਂਟਰਾਂ 'ਚ ਜਾਣ ਲੱਗ ਗਏ। ਆਪਣੇ ਬਠਿੰਡੇ 7 ਸੈਂਟਰ ਆ, ਟਾਇਪ 2 ਬੇਬੀ ਸੈਂਟਰ। ਤੇ ਕਿਹਨੇ ਸੋਚਿਆ ਸੀ ਸਾਡੇ ਵੱਡ ਵਡੇਰਿਆਂ ਨੇ, ਸਾਡੇ ਪੁਰਖਿਆਂ ਨੇ, ਵੀ ਪੰਜਾਬ ਵਰਗੀ ਧਰਤੀ ਜਿੱਥੇ ਐਡੇ ਐਡੇ ਜਰਵਾਣੇ ਬੰਦੇ ਪੈਦਾ ਹੋਏ ਆ, ਜਿਹੜੀ ਧਰਤੀ ਬਾਰੇ ਕਹਾਵਤ ਆ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ, ਇੰਨੀ ਜ਼ਰਖੇਜ਼ ਆ, ਉਹ ਧਰਤੀ ਦੇ ਉੱਤੇ ਅਸੀਂ ਜਵਾਕ ਟੀਕੇ ਨਾਲ ਲਵਾਂਗੇ। ਅੱਜ ਕੱਲ੍ਹ ਇਹ ਆਮ ਕੇਸ ਹੋ ਗਏ ਵੀ ਟੀਕੇ ਨਾਲ ਜਵਾਕ ਲੈਣ ਲੱਗ ਗਏ। ਹੁਣ ਉੱਥੇ ਸਪਰਮ ਕਿੱਥੋਂ ਦੇ ਬੰਦਿਆਂ ਦਾ ਆ ਗਿਆ? ਯੂਪੀ ਬਿਹਾਰ ਦੇ ਬੰਦਿਆਂ ਦਾ ਵੀਰ ਆ ਗਿਆ। ਹੁਣ ਜਦੋਂ ਉੱਥੇ ਤੁਹਾਡਾ ਡੀਐਨਏ ਬਦਲ ਗਿਆ, ਖੂਨ, ਨਸਲਾਂ, ਡੀਐਨਏ, ਇਹ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਚੱਲਦਾ, ਕੌਮਾਂ ਚ ਆਉਂਦਾ। ਸਾਡੇ ਚ ਖੂਨ ਆ ਸੁੱਖਾ ਸਿੰਘ ਮਹਿਤਾਬ ਸਿੰਘ ਵਾਲਾ, ਬੋਤਾ ਸਿੰਘ ਗਰਜਾ ਸਿੰਘ ਵਾਲਾ, ਅਕਾਲੀ ਫੂਲਾ ਸਿੰਘ ਵਾਲਾ, ਭਾਈ ਜੀਵਨ ਭਾਈ ਜੈਤਿਆਂ ਵਾਲਾ। ਅਗਲਿਆਂ ਨੂੰ ਪਤਾ ਵੀ ਇਹ ਉਹ ਖੂਨ ਹੈ, ਵੱਡੇ ਵੱਡੇ ਘੱਲੂਘਾਰਿਆਂ 'ਚ ਵੀ ਇਹ ਡੋਲਤਾ, ਮਾਰਤਾ, ਦੱਬਤਾ, ਫੇਰ ਨਹੀਂ ਦੱਬਿਆ ਗਿਆ। ਫਿਰ ਉੱਠ ਖੜੇ ਹੋਏ, ਗਿਣਤੀ ਦੇ 12-15 ਹਜ਼ਾਰ ਰਹਿ ਗਏ, ਜੰਗਲਾਂ 'ਚ ਲੈ ਗਏ। ਪਰ ਉਦੋਂ ਬਾਅਦ ਉੱਠ ਕੇ ਫਿਰ ਇਹਨਾਂ ਨੇ ਰਾਜ ਕਾਇਮ ਕਰ ਲਿਆ ਸੀ। ਝੂਠੇ ਮੁਕਾਬਲਿਆਂ 'ਚ ਮਾਰ ਕੇ ਦੇਖ ਲਏ, ਜੇਲ੍ਹਾਂ 'ਚ ਤਾੜ ਕੇ ਦੇਖ ਲਏ, ਕਾਲੇ ਪਾਣੀ ਭੇਜ ਕੇ ਦੇਖ ਲਏ, ਫਾਂਸੀਆਂ ਤੇ ਚਾੜ੍ਹ ਕੇ ਦੇਖ ਲਏ, ਪਰ ਇਹ ਮੁੱਕੇ ਨਹੀਂ, ਇਹ ਫਿਰ ਖੜੇ ਹੁੰਦੇ ਆ। ਹੁਣ 2020 ਦਾ ਅੰਦੋਲਨ ਹੋਇਆ ਨਵਾਂ, ਇੱਕ ਵਾਰ ਲੱਗਦਾ ਸੀ ਪੰਜਾਬ ਖਤਮ ਹੋ ਗਿਆ, ਮੁੱਕ ਗਿਆ, ਪਰ ਪੰਜਾਬ ਨੇ ਫੇਰ ਦਿਖਾਤਾ ਵੀ ਹਲੇ ਪੰਜਾਬ ਜਿਉਂਦਾ, ਹਲੇ ਹੈਗਾ। ਇਸ ਕਰਕੇ ਇਹ ਵਰਤਾਰਾ ਆਮ ਨਹੀਂ। ਇਹ ਕਹਿੰਦੇ ਜੇ ਇਹਨਾਂ ਨੂੰ ਖਤਮ ਕਰਨਾ, ਡੀਐਨਏ ਮਾਰ ਦਿਓ। ਦੇਖੋ, ਅਣਖਾਂ, ਗੈਰਤਾਂ, ਜੁਰਤਾਂ, ਦਲੇਰੀਆਂ, ਕਿਰਦਾਰ ਇਹ ਡੀਐਨਏ 'ਚ, ਖੂਨ 'ਚ ਹੈ। ਇਹ ਬਾਜ਼ਾਰਾਂ 'ਚੋਂ ਨਹੀਂ ਮਿਲਦੇ, ਇਹ ਪੀੜ੍ਹੀ ਦਰ ਪੀੜ੍ਹੀ ਆਉਂਦੇ ਆ। ਜਦੋਂ ਇਹ ਚੀਜ਼ ਮਰ ਗਈ, ਖਤਮ ਹੋ ਗਈ, ਤਾਂ ਅਸੀਂ ਆਪੇ ਖਤਮ ਹੋ ਗਏ। ਇਸ ਲਈ ਇਹ ਆਮ ਜਿਹਾ ਵਰਤਾਰਾ ਨਹੀਂ ਹੈਗਾ ਜਿਹੜਾ ਸਾਨੂੰ ਲੱਗਦਾ ਹੈ ਵੀ ਨਸ਼ਾ ਆ ਗਿਆ ਯਾਰ, ਖਾ ਲਿਆ ਯਾਰ, ਵਿਕ ਗਿਆ ਯਾਰ, ਸਰਕਾਰਾਂ ਕਿਉਂ ਨਹੀਂ ਰੋਕਦੀਆਂ? ਕੋਈ ਕਹਿੰਦਾ ਸਰਕਾਰਾਂ ਨੂੰ ਮੁਨਾਫਾ ਯਾਰ, ਕੋਈ ਕਹਿੰਦਾ ਪੈਸਾ ਬਹੁਤ ਹੈ। ਉਹ ਅੱਡ ਗੱਲਾਂ ਨੇ। ਅਸਲ ਵਰਤਾਰਾ ਹੈਗਾ ਤੁਹਾਡੀਆਂ ਨਸਲਾਂ ਦਾ ਖਾਤਮਾ ਕਿਵੇਂ ਕਰਨਾ। ਹੁਣ ਇਹ ਕਦੋਂ ਚਾਹਣਗੇ ਬਾਈ ਵੀ ਪੰਜਾਬ ਦੀ ਜਵਾਨੀ ਨਸ਼ੇ ਤੋਂ ਰਹਿਤ ਹੋਵੇ, ਆਪਣੇ ਹੱਕਾਂ ਦੀ ਗੱਲ ਕਰੇ, ਸੰਘਰਸ਼ਾਂ ਦੇ ਰਾਹ ਪਵੇ, ਘਰਾਂ ਤੋਂ ਬਾਹਰ ਨਿਕਲੇ? ਹੁਣ ਜੇ ਸਾਰੇ ਨੌਜਵਾਨ ਨਸ਼ੇ ਤੋਂ ਰਹਿਤ ਹੋਣਗੇ ਤਾਂ ਕਿਉਂ ਨਹੀਂ ਮੋਰਚਾ ਜਾਣਗੇ? ਕਿਉਂ ਨਹੀਂ ਆਪਣੇ ਬਾਬਿਆਂ, ਚਾਚਿਆਂ, ਤਾਇਆਂ ਨਾਲ ਖੜਨਗੇ? ਹੁਣ ਜਿਹੜਾ ਨੌਜਵਾਨ ਟੀਕਾ ਲਾਉਂਦਾ, ਚਿੱਟਾ ਪੀਂਦਾ, ਗੋਲੀ ਖਾਂਦਾ ਹੈ, ਉਹਦਾ ਗਲੀ ਨਾਲੀ 'ਚ ਡਿੱਗਿਆ ਮਿਲੂ ਤੁਹਾਨੂੰ। ਉਹ ਕਿਹੜੇ ਸੰਘਰਸ਼ ਦੀ ਗੱਲ ਕਰੂ, ਕਿਹੜੇ ਹੱਕ ਦੀ ਗੱਲ ਕਰੂ? ਫਿਰ ਕਦੇ ਨਹੀਂ ਚਾਹੁਣਗੇ ਵੀ ਉਹ ਜਵਾਨੀ ਇੱਥੇ ਤਿਆਰ ਹੋਵੇ। ਇਸੇ ਕਰਕੇ ਨਸਲਾਂ ਨੂੰ ਖਤਮ ਕਰਨ ਲਈ ਸਾਰੇ ਵਰਤਾਰੇ ਵਾਪਰ ਰਹੇ ਨੇ। ਕਰੋਨਾ ਆਇਆ ਬਾਈ, 3 ਕਰੋੜ ਬੰਦਾ ਕਰੋਨੇ 'ਚ ਲੋਕਾਂ ਦਾ ਘਰਾਂ 'ਚ ਵਾੜਤਾ। ਕੋਈ ਚਿੜੀ ਫਰਕਦੀ ਸੀ?
ਕੋਈ ਬੰਦਾ ਬਾਹਰ ਦਿਖਦਾ ਸੀਗਾ? ਆ ਸੱਥਾਂ ਖਾਲੀ ਸੀ, ਬੀਹੀਆਂ ਸੁੰਨੀਆਂ ਸੀ। ਇੱਕ ਮਹੀਨਾ 3 ਕਰੋੜ ਬੰਦਾ ਘਰਾਂ 'ਚ ਵਾੜ ਕੇ ਰੱਖਿਆ ਤੇ ਚਿੱਟਾ ਵੇਚਣ ਵਾਲੇ 10,000, 20,000, 50,000, ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ। ਆ ਭਾਈ ਅੰਮ੍ਰਿਤਪਾਲ ਨੂੰ ਪਿਛਲੀ 18 ਮਾਰਚ ਨੂੰ ਪੁਲਿਸ ਲੱਗੀ ਉਹਦੇ ਮਗਰ। ਆ ਮੋਗੇ ਸੀਏ 'ਚ ਮੁੰਡਾ ਫੜ ਲਿਆ। ਉਹ ਮੇਰੇ ਕੋਲ ਆ ਕੇ ਪੰਚਾਇਤ ਪਿੰਡ ਵਾਲੀ, ਕਹਿੰਦਾ ਸਾਡਾ ਮੁੰਡਾ ਤਾਂ ਕਦੇ ਗਿਆ ਹੀ ਨਹੀਂ, ਕਿਸੇ ਇਕੱਠ 'ਚ ਨਹੀਂ ਗਿਆ, ਉਹਨੂੰ ਜਾਣਦਾ ਨਹੀਂ, ਕਦੇ ਮਿਲਿਆ ਨਹੀਂ, ਸਾਡਾ ਵੀ ਫੜ ਲਿਆ। ਪੜਤਾਲ ਕਰਾਈ, ਉਹ ਕਹਿੰਦੇ ਅੰਮ੍ਰਿਤਪਾਲ ਦੀਆਂ ਵੀਡੀਓ ਸਾਂਝੀਆਂ ਕਰਦਾ ਹੁੰਦਾ ਸੀ। ਇਹਨਾਂ ਨੂੰ ਇੰਨੀ ਬਰੀਕੀ ਨਾਲ ਪਤਾ ਵੀ ਕਿਹੜਾ ਬੰਦਾ ਕਿਹਦੀ ਵੀਡੀਓ ਦੇਖਦਾ, ਕਿਹਦੀ ਵੀਡੀਓ ਤੇ ਟਿੱਪਣੀ ਕਮੈਂਟ ਕਰਦਾ, ਕਿਹਦੀ ਵੀਡੀਓ ਅੱਗੇ ਸਾਂਝੀ ਕਰਦਾ। ਜੇ ਇੰਨੀ ਬਰੀਕੀ ਨਾਲ ਇਹ ਗੱਲਾਂ ਦਾ ਪਤਾ ਹੈ ਤਾਂ ਚਿੱਟਾ ਵੇਚਣ ਵਾਲੇ ਕਿਉਂ ਨਹੀਂ ਪਤਾ? ਇਸ ਕਰਕੇ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਤੁਹਾਡੀ ਨਸਲ ਕੁਸ਼ੀ ਕਿਵੇਂ ਕਰਨੀ ਹੈ, ਇਹ ਉਹ ਚੋਂ ਨਿਕਲੀਆਂ ਹੋਈਆਂ ਚੀਜ਼ਾਂ। ਅਗਲੀ ਬੇਨਤੀ ਹੈ ਪਿੰਡ ਵਾਲਿਓ, ਕਈ ਸਾਲ ਤੋਂ ਲੈ ਕੇ ਅਸੀਂ ਮੁਹਿੰਮ ਚਲਾਈ ਹੈ, ਭਈਏ ਭਜਾਓ, ਪੰਜਾਬ ਬਚਾਓ, ਕੰਮ ਆਪਣੇ ਬੰਦਿਆਂ ਨੂੰ ਦਿਓ, ਆਪਣੇ ਮਜ਼ਦੂਰਾਂ ਨੂੰ ਕੰਮ ਦਿਓ, ਭਈਏ ਭਜਾਓ ਪੰਜਾਬ। ਬਹੁਤ ਮੇਰਾ ਵਿਰੋਧ ਹੋਇਆ ਕਿ ਭਈਏ ਭੱਜ ਕੇ ਕੰਮ ਕਿਵੇਂ ਹੋ। ਕਰੋਨੇ ਵੇਲੇ ਸਾਰੇ ਭਈਏ ਭੱਜ ਗਏ ਪੰਜਾਬ ਚੋਂ। ਕੀ ਪੰਜਾਬ ਦੇ ਲੋਕਾਂ ਦਾ ਕੰਮ ਨਹੀਂ ਹੋਇਆ? 300 ਕਰੋੜ ਰੁਪਈਆ ਪੰਜਾਬ ਦਾ ਪੰਜਾਬ ਦੇ ਮਜ਼ਦੂਰਾਂ ਕੋਲ ਰਹਿ ਗਿਆ। 70-72 ਲੱਖ ਭਈਆ ਪੰਜਾਬ 'ਚ ਇਕੱਠਾ ਹੋ ਕੇ ਬੈਠਾ ਹੈ। 2035-36 ਤੱਕ ਜਾਂਦਿਆਂ ਪੰਜਾਬ ਦਾ ਮੁੱਖ ਮੰਤਰੀ ਕੋਈ ਯੂਪੀ ਬਿਹਾਰ ਦਾ ਭਈਆ ਹੋਊਗਾ। ਜਲੰਧਰ ਜ਼ਿਲ੍ਹੇ ਦੇ ਅੰਦਰ, ਕਪੂਰਥਲੇ ਦੇ ਅੰਦਰ ਪਿੰਡਾਂ ਦੇ ਸਰਪੰਚ ਭਈਏ ਬਣਨ ਲੱਗ ਗਏ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡ 'ਚ ਬਣਾ ਦਿੰਦੇ ਆ ਤੇ ਭਈਏ ਸਾਡੇ ਛਿੱਤਰ ਮਾਰਨ ਲੱਗੇ, ਮੰਡੀਆਂ 'ਚ ਸਾਡੇ ਟਰੈਕਟਰ ਵੀ ਘੇਰਦੇ, ਸਾਡੇ ਬੰਦਿਆਂ ਨੂੰ ਕੁੱਟਦੇ ਆ। ਆਪਣੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ ਜਾਂ ਵੀਡੀਓ ਬਣਾਉਂਦੇ ਹੁੰਦੇ ਆ। ਇੱਕ ਭਈਆ ਛੇੜ ਕੇ ਦੇਖ ਲਓ, 50 ਭਈਏ ਮਿੰਟ 'ਚ ਇਕੱਠੇ ਹੋ ਜਾਂਦੇ ਆ। ਆ ਕੈਲੇ ਬਾਂਦਰ ਪਿੰਡ ਗਿਆ ਮੈਂ, 400 ਭਈਆ ਪਿੰਡ 'ਚ ਬੈਠਾ। ਉਹ ਮੁੰਡੇ ਆਏ ਇਕੱਠੇ ਹੋ ਕੇ ਕਹਿੰਦੇ ਬਾਈ ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਭੱਠੀ ਜਾਣਾ ਹੈ, ਕੋਈ ਬੱਸ ਅੱਡੇ ਤੇ ਬੱਸ ਚੜ੍ਹਨੀ ਹੈ, ਭਈਏ ਨਿੱਕਰਾਂ ਪਾਈ ਫਿਰਦੇ ਆ। ਆ ਕੱਲ ਮੈਂ ਸਿਵੀਆਂ ਗਿੱਲ ਪੱਤੀ ਇਹਨਾਂ ਪਿੰਡਾਂ 'ਚ ਗਿਆ, ਉੱਥੇ ਮਿਲੇ ਮੁੰਡੇ, ਕਹਿੰਦੇ ਬਾਈ ਆਪਣੇ ਬਠਿੰਡੇ ਨਹਿਰ ਤੇ ਰੇਹੜੀਆਂ ਲਾਉਂਦੇ ਆ ਭਈਏ, ਬਰਾਬਰ ਪੰਜਾਬੀ ਬੰਦੇ ਨੂੰ ਰੇਹੜੀ ਨਹੀਂ ਲਾਉਣ ਦਿੰਦੇ। ਨਾਲੇ ਹਾਲਾਂਕਿ ਆਪਣੇ ਅੰਦਰ ਇੱਧਰ ਆਪਣੇ ਵਾਲੇ ਪਾਸੇ ਜ਼ਿਆਦਾ ਨਹੀਂ ਹੈਗਾ ਜਿੰਨੇ ਲੁਧਿਆਣੇ 'ਚ ਹੈ। ਲੁਧਿਆਣੇ ਤਾਂ ਖੰਘਣ ਨਹੀਂ ਦਿੰਦੇ। ਤੁਹਾਡੇ ਪਿੰਡ ਤਾਂ ਨਹੀਂ ਬਣੀ ਕੋਈ ਭਈਏ ਦੀ ਵੋਟ?
ਹੈਗੀਆਂ ਹੈਗੀਆਂ 12-15 ਕੁ ਹੈਗੀਆਂ।
ਹੈਂ, ਹੈਗੀ ਆ?
ਮੈਂ 10 ਬੰਦਿਆਂ ਨੂੰ ਕੰਮ ਦਿੱਤਾ ਹੋਇਆ ਜੀ, ਭਈਆ ਇੱਕ ਵੀ ਨਹੀਂ ਰੱਖਿਆ।
ਇਹ ਆਹ ਤੁਹਾਨੂੰ ਮੈਂ ਵੀਡੀਓ ਦਿਖਾਵਾਂ ਬਾਈ, ਇਹ ਵੀਡੀਓ ਲਗਾਤਾਰ ਘੁੰਮ ਰਹੀ ਆ, ਕਈ ਦਿਨਾਂ ਸ਼ਾਇਦ ਤੁਸੀਂ ਕਿਸੇ ਨੇ ਦੇਖੀ ਹੋਣੀ ਹੈ। ਇਹ ਸਮਰਾਲੇ ਦੀ ਵੀਡੀਓ ਆ। ਭਈਆ ਕੀ ਬੋਲ ਰਿਹਾ ਆ ਦੇਖ ਲਓ। ਆ ਵੀਡੀਓ ਦੇਖੀ ਹੈ ਕਿਸੇ ਨੇ? ਲੁਧਿਆਣਾ ਲਾਈਵ ਦੇ ਉੱਤੇ ਵੀਡੀਓ ਆ।
ਇਹ ਦੇਖ ਲਿਓ ਬਾਈ, ਇਹ ਕਿਹਨੇ ਕਿਹਨੇ ਦੇਖੀ ਹੈ? ਦੇਖੀ ਹੈ ਨਾ? ਲੁਧਿਆਣਾ ਲਾਈਵ ਕੋਈ ਪੇਜ ਹੈ, ਲੁਧਿਆਣਾ ਲਾਈਵ, ਉਹ ਭਰ ਕੇ ਫੇਸਬੁੱਕ ਤੇ ਦੇਖ ਲਿਓ ਭਈਆ ਕੀ ਕਹਿੰਦਾ, ਜਥੇਦਾਰਾ ਤੂੰ ਜਾ ਕੈਨੇਡਾ, ਤੇਰੀ ਜਨਾਨੀ ਅਸੀਂ ਸਾਂਭਾਂਗੇ, ਤੇਰੇ ਘਰੇ ਅਸੀਂ ਜਵਾਕ ਜੰਮਾਂਗੇ।
ਇਹ ਤਾਂ ਗੱਲ ਸਹੀ ਹੈ ਬਾਈ।
ਇਹ ਅਸੀਂ ਇੱਕ ਮਿੰਟ ਬਾਈ, ਆ ਮੁਕਤਸਰ ਦੇ ਪਿੰਡਾਂ 'ਚ ਗਿਆ ਮੈਂ, ਲੋਕਾਂ ਨੇ 2-2 ਕਿੱਲਿਆਂ 'ਚ ਘਰ ਪਾਏ ਨੇ, ਘਰੇ ਮੁੰਡਿਆਂ ਕੁੜੀਆਂ ਫਿਰਦੀਆਂ, ਚੁੱਲ੍ਹਿਆਂ ਤੇ ਭਈਏ ਫਿਰਦੇ ਆ। ਫਿਰ ਆਪਾਂ ਉਹਨਾਂ ਦੀ ਕੁੜੀ ਭਜਾ ਕੇ ਲੈ ਗਿਆ। ਆ ਬਲਾਲ ਕੀ ਹੋਇਆ ਸੀਗਾ, ਤੁਹਾਡੇ ਨੇੜੇ ਆ ਪਿੰਡ ਬਲਾਲ, ਭਈਆ ਸਾਰਾ ਪਰਿਵਾਰ ਮਾਰ ਕੇ ਭੱਜ ਗਿਆ ਸੀ।
ਹਾਂ, ਨੇੜੇ।
ਇੰਨੀ ਗੱਲ ਕਹੀ ਸੀ ਉਹ ਘਰ ਦੇ ਬੰਦੇ ਨੇ ਵੀ ਯਾਰ ਕੁੜੀਆਂ ਮਟਿਆਰਾਂ, ਤੂੰ ਇੱਥੇ ਕੱਲੀ ਨਿੱਕਰ ਨਾ ਪਾ, ਪਜਾਮਾ ਪਾ ਲਿਆ ਕਰ। ਇੰਨੀ ਗੱਲ ਸਾਰਾ ਟੱਬਰ ਰਾਤ ਨੂੰ ਵੜਤਾ ਹੀ ਭਈਏ। ਆ ਕੁੱਪ ਹੀੜੇ ਦੀ ਖਬਰ ਆ, ਮੰਡੀ ਆ ਉਹਨਾਂ ਦੇ ਕੋਲੇ, 3 ਸਾਲ ਦੀ ਬੱਚੀ ਨਾਲ ਭਈਏ ਨੇ ਬਲਾਤਕਾਰ ਕੀਤਾ, ਮਾਰਤੀ। ਆ 2 ਸਾਲ ਪਹਿਲਾਂ ਤੁਸੀਂ ਵੀਡੀਓ ਦੇਖੀ ਹੋਣੀ ਹੈ ਮਹਾਰਾਜ ਦੀ, ਸੂਏ ਤੇ ਭਈਏ ਬੈਠੇ ਸੀ, ਦੇਖੀਏ ਕਿਸੇ ਨੇ? ਵਿੱਚ ਹੀ ਗੰਦ ਪਾਈ ਜਾਂਦੇ ਸੀਗੇ, ਵਿੱਚ ਹੀ ਪਸ਼ੂ ਰੱਖੇ ਉੱਤੇ, ਉੱਤੇ ਗੋਹਾ, ਵਿੱਚ ਹੀ ਲੀੜੇ ਧੋਈ ਜਾਂਦੇ ਸੀ। ਉਹ ਮੁੰਡੇ ਨੇ ਆ ਕੇ ਕਿਹਾ, ਕਹਿੰਦਾ ਅਸੀਂ ਪਾਣੀ ਪੀਂਦੇ ਆ, ਤੁਸੀਂ ਗੰਦ ਪਾਈ ਜਾਂਦੇ ਹੋ। ਰਾਤ ਨੂੰ 25-30 ਦਾਅ ਲੈ ਕੇ ਭਈਏ ਉਹਦੇ ਘਰੇ ਵੜ ਗਏ। ਚਲੋ ਸਾਨੂੰ ਪਤਾ ਲੱਗਿਆ, ਅਸੀਂ ਆਏ ਉੱਥੋਂ ਦਵੱਲੇ ਭਈਏ, ਉਹਨਾਂ ਦੇ ਗਵਾਂਢੀਆਂ ਨੇ ਉਹ ਭਈਏ ਆਪਣੇ ਘਰੇ ਬਿਠਾ ਲਏ। ਉਲਟੇ ਸਾਨੂੰ ਕਹਿਣ ਲੱਗੇ ਤੁਸੀਂ ਪਰਦੇਸੀਆਂ ਨਾਲ ਧੱਕਾ ਕਰਦੇ ਹੋ, ਇਹ ਗਰੀਬ ਹੈ, ਮਜ਼ਦੂਰ ਹੈ। ਦੋ ਬੰਦੇ ਆਪਣੇ ਭਈਆਂ ਦੇ ਖਿਲਾਫ ਹੋਣ, ਚਾਰ ਉਹਨਾਂ ਦੇ ਹੱਕ 'ਚ ਖੜ ਜਾਂਦੇ ਆ। ਇਹ ਜਿਹੜੇ ਕੰਡੇ ਬੀਜ ਰਹੇ ਆ ਨਾ, ਇਹ ਦੁੱਖ ਦੇਣਗੇ ਬਾਈ, ਯਾਦ ਰੱਖਿਓ। ਅਸੀਂ ਨਹੀਂ ਕਹਿੰਦੇ ਕੋਈ ਕੰਮ ਕਰਨ ਆਵੇ, ਜੀ ਸਦਕੇ ਆਵੇ ਯਾਰ, ਪਰ ਪੰਜਾਬ ਸ਼ਾਮਲਾਟ ਬਣਾਤਾ ਯਾਰ। ਭਈਆ ਟੈਂਚੀ ਮਗਰੋਂ ਰੱਖਦਾ ਪੰਜਾਬ 'ਚ, ਵੋਟ ਪਹਿਲਾਂ ਬਣ ਜਾਂਦੀ ਆ। ਅਗਲੀਏ ਪਿੰਡ ਗਿਆ ਮੈਂ ਪਰਸੋਂ, ਕੈਨੇਡਾ ਅਮਰੀਕਾ ਦਾ ਮੁੰਡਾ ਆ, ਗ੍ਰੀਨ ਹੋਲਡਰ ਆ, ਕਹਿੰਦਾ ਬਾਈ ਮੇਰੀ ਵੋਟ ਹੀ ਕੱਟਤੀ। ਮੈਂ ਗਿਆ ਅਧਿਕਾਰੀਆਂ ਕੋਲੇ ਵੀ ਮੇਰਾ ਰਾਸ਼ਨ ਕਾਰਡ ਇੱਥੇ ਆ, ਮੇਰਾ ਆਧਾਰ ਕਾਰਡ ਇੱਥੇ ਆ, ਮੇਰੀ ਵੋਟ ਕੱਟਤੀ। ਕਹਿੰਦੇ ਇਹ ਤਾਂ ਬਣਦੀ ਨਹੀਂ। ਆਪਣੇ ਬੰਦੇ ਦੀ ਜਿਹੜਾ ਇੱਥੋਂ ਗਿਆ, ਇੱਥੇ ਜ਼ਮੀਨ ਜਾਇਦਾਦ, ਇੱਥੇ ਰਾਸ਼ਨ ਕਾਰਡ ਬਣਿਆ, ਉਹਦੀ ਵੋਟ ਨਹੀਂ ਕਹਿੰਦੇ ਬਣਾ ਰਹੇ। ਭਈਏ ਦੀਆਂ 5 ਦਿਨਾਂ ਦੇ ਵਿੱਚ ਵੋਟ ਵੀ, ਆਧਾਰ ਕਾਰਡ ਵੀ, ਰਾਸ਼ਨ ਕਾਰਡ ਵੀ ਉਹਦੇ ਘਰੇ ਆ ਜਾਂਦਾ। ਕਸੂਰਵਾਰ ਅਸੀਂ ਆ, ਸਾਡੇ ਲੋਕਾਂ ਦਾ। ਆ ਡੱਬਵਾਲੀ ਮਲਕੋ ਪਿੰਡ ਗਿਆ ਮੈਂ, ਸਰਕਾਰੀ ਕਲੋਨੀ ਸਰਪੰਚ ਨੇ ਭਈਆਂ ਨੂੰ ਸੰਭਾਲਤੀ ਵੋਟਾਂ ਦੇ ਮਾਰਿਆ। ਆਰਾਮਾ ਰਿਫਾਈਨਰੀ ਵਗ ਜਾਓ, ਲੱਗਦਾ ਹੀ ਨਹੀਂ ਆ ਜਿਵੇਂ ਪੰਜਾਬ 'ਚ ਫਿਰਦਾ, ਲੱਗਦਾ ਯੂਪੀ ਬਿਹਾਰ 'ਚ ਫਿਰਦੇ ਆ, ਸਾਰਾ ਭਈਆ ਖਾਨਾ ਬੈਠਾ। ਧਰਤੀ ਸਾਡੀ ਜ਼ਹਿਰੀਲੀ ਹੋ ਗਈ, ਪਾਣੀ ਸਾਡੇ ਜ਼ਹਿਰੀਲੇ ਹੋ ਗਏ। ਆ ਕਣਕਵਾਲ, ਜੱਜਲ, ਗਿਆਨਾ, ਰਾਮਸਰਾ, ਫੁੱਲੋ, ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਕੈਂਸਰ, ਕਾਲਾ ਪੀਲੀਆ, ਟੀਬੀ ਹੋ ਗਿਆ। ਕਿਉਂ? ਸਾਰਾ ਫੈਕਟਰੀ ਉਹ ਥੱਲੇ।
ਬਾਬਾ।